ਉਹ ਕਿਹੜਾ ਬੂਟਾ ਏ ਹਰ ਥਾਂ 'ਤੇ ਪਲਦਾ ਏ? ਆਰੇ ਦੇ ਦੰਦਿਆਂ ਤੇ, ਰੰਬੀ ਦੀਆਂ ਧਾਰਾਂ ਤੇ, ਖੈਬਰ ਦਿਆਂ ਦਰਿਆ ਦੇ ਵਿੱਚ, ਸਰਸਾ ਦੀਆਂ ਲਹਿਰਾਂ ਤੇ, ਸਤਲੁਜ ਦੇ ਕੰਢੇ ਤੇ, ਲੱਖੀ ਦੇ ਜੰਗਲ ਵਿੱਚ, ਰੋੜਾਂ ਵਿੱਚ, ਲੱਕੜਾਂ ਵਿੱਚ, ਬੰਜਰਾਂ ਵਿੱਚ, ਝੱਖੜਾਂ ਵਿੱਚ, ਗੜਿਆਂ ਵਿੱਚ, ਮੀਂਹਾਂ ਵਿੱਚ, ਸਰਹੰਦ ਦੀਆਂ ਨੀਹਾਂ ਵਿੱਚ, ਜਿੱਥੇ ਵੀ ਲਾ ਦਈਏ ਉੱਥੇ ਹੀ ਪਲਦਾ ਏ, ਜਿਤਨਾ ਇਹ ਛਾਂਗ ਦਈਏ ਉਤਨਾ ਇਹ ਫਲਦਾ ਏ। ਉਹ ਕਿਹੜਾ ਬੂਟਾ ਏ ਭੁੱਖਿਆਂ ਤ੍ਰਿਹਾਇਆਂ ਨੂੰ ਜੋ ਫਲ ਖਵਾਉਂਦਾ ਏ, ਥੱਕਿਆਂ ਤੇ ਟੁੱਟਿਆਂ ਨੂੰ ਛਾਂ ਵਿੱਚ ਸਵਾਉਂਦਾ ਏ, ਜਿਹੜਾ ਵੀ ਸ਼ਰਨ ਲਵੇ ਉਸ ਤਾਈਂ ਬਚਾਉਂਦਾ ਏ। ਜੇ ਝੱਖੜ ਆ ਜਾਵੇ, ਜੇ ਹਨੇਰੀ ਆ ਜਾਵੇ, ਅਬਦਾਲੀ ਆ ਜਾਵੇ, ਕੋਈ ਨਾਦਰ ਆ ਜਾਵੇ, ਮਾਸੂਮ ਗੁਟਾਰਾਂ ਨੂੰ, ਬੇਦੋਸ਼ੀਆਂ ਚਿੜੀਆਂ ਨੂੰ, ਬੇਲੋਸੀਆਂ ਘੁੱਗੀਆਂ ਨੂੰ, ਕੂੰਜਾਂ ਦੀਆਂ ਡਾਰਾਂ ਨੂੰ ਇਹ ਤੁਰੰਤ ਛੁਪਾ ਲੈਂਦਾ, ਇਹ ਆਲ੍ਹਣੇ ਪਾ ਬਹਿੰਦਾ ਤੇ ਰਾਖਾ ਬਣ ਬਹਿੰਦਾ। ਪੈਰ ਇਸ ਦੇ ਧਰਤੀ ਤੇ ਪਰ ਆਪ ਉਚੇਰਾ ਏ। ਜੇਲ੍ਹਾਂ ਦੀਆਂ ਕੋਠੜੀਆਂ, ਜ਼ੰਜੀਰਾਂ, ਹੱਥਕੜੀਆਂ, ਇਹ ਰੱਸੇ ਫਾਂਸੀ ਦੇ ਤੇ ਤੜੀਆਂ ਰਾਜ ਦੀਆਂ, ਜਾਗੀਰਾਂ ਦੇ ਚਕਮੇ, ਸਰਦਾਰੀ ਦੇ ਤਕਮੇ, ਦੁਨੀਆ ਦੀਆਂ ਤੰਗਦਿਲੀਆਂ, ਤੇੜਾਂ ਤੇ ਪਾਰਟੀਆਂ, ਗੁੰਮਰਾਹੀਆਂ, ਰੰਗ ਰਲੀਆਂ ਤੇ ਕੁੜੀਆਂ ਝੰਗ ਦੀਆਂ, ਇਹਦੇ ਗੋਡਿਓਂ ਥੱਲੇ ਨੇ, ਇਹਦੇ ਗਿੱਟਿਓਂ ਥੱਲੇ ਨੇ, ਇਹਦੇ ਪੈਰੋਂ ਥੱਲੇ ਨੇ। ਜਿੱਥੇ ਦਿਲ ਇਸ ਦਾ ਏ, ਜਿੱਥੇ ਸਿਰ ਇਸ ਦਾ ਏ, ਉਹ ਥਾਂ ਉਚੇਰੀ ਏ, ਉਹ ਖੁੱਲ੍ਹੀ ਹਵਾ ਵਿੱਚ ਏ, ਉਹ ਪਾਕ ਫਿਜ਼ਾ ਵਿੱਚ ਏ, ਉਹ ਖਾਸ ਖੁਦਾ ਵਿੱਚ ਏ, ਜਿੱਥੇ ਨਾ ਵੈਰ ਕੋਈ, ਜਿੱਥੇ ਨਾ ਗੈਰ ਕੋਈ। ਕੀ ਹੋਇਆ ਜੀ? ਅੱਜ ਸ਼ਾਖਾਂ ਇਸ ਦੀਆਂ, ਅੱਜ ਲਗਰਾਂ ਇਸ ਦੀਆਂ ਆਪੋ ਵਿੱਚ ਪਾਟ ਗਈਆਂ, ਆਪੋ ਵਿੱਚ ਤਿੜਕ ਪਈਆਂ। ਕੋਈ ਪੂਰਬ ਚਲੀ ਗਈ, ਕੋਈ ਪੱਛਮ ਚਲੀ ਗਈ, ਕੋਈ ਪਿੰਡੀ ਮੱਲ ਬੈਠੀ, ਕੋਈ ਭੈਣੀ ਜਾ ਬੈਠੀ, ਪਰ ਮੁੱਢ ਤਾਂ ਇੱਕੋ ਏ, ਪਰ ਖੂਨ ਤੇ ਸਾਂਝਾ ਏ। ਪ੍ਰੋਫੈਸਰ ਮੋਹਨ ਸਿੰਘ, ਸਿੱਖੀ।